ਦੇਖੋ, ਭਾਈ ਰਜਿੰਦਰ ਸਿੰਘ ਤਲਵੰਡੀ ਨੂੰ ਕੀਤਾ ਪੁਲਿਸ ਨੇ ਪਰੇਸ਼ਾਨ, ਉਹਨਾਂ ਦੀ ਜ਼ਬਾਨੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਪੁਲਿਸ ਦੀ ਸ਼ਰਮਨਾਕ ਕਰਤੂਤ ਸਰਕਾਰ ਦੀ ਦੱਸਣੀ ਏ, ਜ਼ਰੂਰੀ ਬੇਨਤੀ ਸੰਗਤ ਦੇ ਅੱਗੇ ਕਰਨੀ ਏ ਵੀ ਅਸੀਂ, ਤੁਹਾਨੂੰ ਪਤਾ ਏ ਵੀ ਜਦੋਂ ਦੇ ਹੜ੍ਹ ਆਏ ਆ ਤੇ ਤੁਹਾਡਾ ਆਪਣਾ ਕੈਂਪ ਸ਼ੁਰੂ ਕੀਤਾ ਏ, ਦਿਨ ਰਾਤ ਇੱਕ ਕੀਤੀ ਆ ਕਿ ਆਪਾਂ ਸੰਗਤ ਦੀ ਸੇਵਾ ਕਰ ਰਹੇ ਆ। ਅੱਜ ਮੇਰੇ ਮਗਰ ਪੁਲਿਸ ਦੀਆਂ ਗੱਡੀਆਂ ਲਾਈਆਂ ਗਈਆਂ ਵਾ। ਵੇਖੋ ਵੀ ਪਹਿਲਾਂ ਇਹ ਆਏ ਆ ਉੱਥੇ, ਇਹਨਾਂ ਨੇ, ਮੈਂ ਗੱਡੀ ਦੇ ਵਿੱਚ ਨਹੀਂ ਸੀ ਹੈਗਾ ਤੇ ਮੇਰੀ ਗੱਡੀ ਜਾ ਕੇ ਖੜਕਾਈ ਆ। ਮੁੰਡਾ ਕੋਈ ਹੋਰ ਗੱਡੀ ਦੇ ਵਿੱਚ ਸੀ, ਉਹ ਗੱਡੀ ਖੜ ਰਿਹਾ ਸੀ ਤੇ ਉਹਦੀ ਗੱਡੀ ਇਹ ਜਿਹੜੇ ਨਾਕੇ ਵਾਲੇ ਪੁਲਿਸ ਵਾਲੇ ਉਹਨਾਂ ਨੇ ਚੈੱਕ ਕੀਤੀ, ਹਾਲਾਂਕਿ ਅੱਗੇ ਨਾਕਾ ਲੱਗਾ ਵਾ। ਪਿੱਛੋਂ ਗੱਡੀ ਪੁਲਿਸ ਦੀ ਆਈ ਆ, ਉਤਰ ਕੇ ਗੱਡੀ ਦੇ ਕੋਲ ਗਏ ਨੇ, ਉਹਨਾਂ ਨੇ ਸੀਸਾ ਖੜਕਾਇਆ ਏ ਤੇ ਮੁੰਡੇ ਨੂੰ ਕਹਿੰਦੇ ਆ ਗੱਡੀ ਚੈੱਕ ਕਰਨੀ, ਤੇ ਉਹਨੇ ਕਿਹਾ ਵੀ ਇਹ ਗੱਡੀ ਮੇਰੀ ਨਹੀਂ ਆ, ਵੀ ਉਹਨੂੰ ਕਹਿੰਦੇ ਵੀ ਇਹ ਰਜਿੰਦਰ ਤਲਵੰਡੀ ਦੀ ਗੱਡੀ ਆ ਨਾ, ਤੇ ਗੱਡੀ ਚੈੱਕ ਕਰਨੀ ਹੈ। ਗੱਡੀ ਐ ਰੀਝ ਨਾਲ ਚੈੱਕ ਚੂਕ ਕੀਤੀ ਇਹਨਾਂ ਨੂੰ, ਹੋ ਸਕਦਾ ਲੱਗਾ ਸੀ ਵੀ ਸ਼ਾਇਦ ਰਜਿੰਦਰ ਅੰਦਰ ਆ। ਉਸ ਤੋਂ ਬਾਅਦ ਕੀ ਹੁੰਦਾ ਵਾ ਵੀ ਮੈਂ ਅੱਗੇ ਬੱਸ 'ਚ ਹੁੰਨਾ ਵਾ, ਭਾਨੇ ਹੁਣੀ ਵੀ ਆਏ ਸਾਰੇ, ਆਪਣਾ ਮਨਜੋਤ ਬਾਈ ਹੁਣੀ। ਤੇ ਉਸ ਤੋਂ ਬਾਅਦ ਅਸੀਂ ਜਾਂਦੇ ਆ ਕੁਝ ਡਿਸਪੋਜ਼ਲ ਵਗੈਰਾ ਜਾਂ ਹੋਰ ਕੈਂਪ ਦਾ ਸਮਾਨ ਲੈਣ ਹੀ ਅਸੀਂ ਪੱਟੀ ਜਾਂਦੇ ਆ। ਤੇ ਉਦੋਂ ਵੀ ਮੈਂ ਆਪਣੀ ਗੱਡੀ ਤੇ ਨਹੀਂ ਜਾਂਦਾ, ਕਿਸੇ ਦੂਜੀ ਗੱਡੀ ਤੇ ਜਾਂਦਾ ਵਾਂ। ਤੇ ਇਹ ਉਸੇ ਟਾਈਮ ਹੀ ਮੇਰੀ ਗੱਡੀ ਅੱਗੇ ਨਿਕਲਦੀ ਆ ਸਾਨੂੰ। ਮੈਂ ਉਦੋਂ ਮਤਲਬ ਕਿ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਗੱਡੀ ਨੂੰ ਪਛਾਣ ਲਿਆ, ਟਾਰਗੇਟ ਕਰਨਗੇ ਜਾਂ ਗੱਡੀ 'ਚ ਕੋਈ ਚੀਜ਼ ਰੱਖਣਗੇ ਜਾਂ ਕੋਈ ਫਸਾਉਣ ਲਈ ਕੁਝ ਕਰਨਗੇ। ਤੇ ਅਸੀਂ ਉਹ ਗੱਡੀ ਪਾਸੇ ਉੱਥੇ ਵੀ ਮੈਂ ਸੋਚਿਆ ਵੀ ਗੱਡੀ ਘਰੇ ਲਾ ਦਈਏ। ਗੱਡੀ ਘਰੇ ਲਾਉਣ ਚਲੇ ਗਏ ਤੇ ਅੱਗੇ ਆਪ ਚਲੇ ਗਏ ਨਾਲ ਵੀ ਕੋਈ ਸਮਾਨ ਲੈ ਕੇ ਆਉਣਾ ਹੈ ਕੈਂਪ ਦਾ। ਅਸੀਂ ਪੱਟੀ ਗਏ ਆ ਤੇ ਉੱਥੇ ਪੱਟੀ ਮੋੜ ਤੇ ਇਹ ਫਿਰ ਇਹਨਾਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਵਾ। ਉੱਥੋਂ ਅਸੀਂ ਗੱਡੀ ਭਜਾਈ ਆ ਤੇ ਆਪਣਾ ਪੱਟੀ ਪਰੇ ਜਾ ਕੇ ਤਰਨਤਾਰਨ ਵਾਲੇ ਰੋਡ ਤੋਂ ਫਿਰ ਅਸੀਂ ਚੌਂਕ ਨੂੰ ਵਾਪਸ ਆਏ ਆ। ਤੇ ਜਦੋਂ ਚੌਂਕ ਨੂੰ ਵਾਪਸ ਆਏ ਆ ਤੇ ਫਿਰ ਇਹਨਾਂ ਦੀਆਂ ਦੋ ਗੱਡੀਆਂ ਉੱਥੇ ਸਾਨੂੰ ਫਿਰ ਇਹ ਉਹ ਉੱਥੋਂ ਸਾਨੂੰ ਫੜਨ ਪਏ ਆ। ਤੇ ਉਸ ਤੋਂ ਬਾਅਦ ਅਸੀਂ ਗੱਡੀ ਭਜਾ ਕੇ ਤੇ ਆਪਣਾ ਨਿਕਲ ਕੇ ਆਏ ਆ। ਤੇ ਵੇਖੋ ਵੀ ਅਸੀਂ ਕਸੂਰ ਕੀ ਕੀਤਾ ਵਾ। ਕਸੂਰ ਇਹੋ ਕੀਤਾ ਵਾ ਵੀ ਅਸੀਂ ਸਰਕਾਰ ਨੂੰ ਸਵਾਲ ਕੀਤੇ ਆ। ਅਸੀਂ ਇਹਨਾਂ ਦਾ ਜਿਹੜਾ ਵੀ ਇਹਨਾਂ ਨੂੰ ਵਿਖਾਇਆ, ਇਹਨਾਂ ਦੇ ਫਰਜ਼ਾਂ ਤੋਂ ਜਾਣੂ ਕਰਾਇਆ ਵੀ ਆਹ ਤੁਹਾਡੇ ਫਰਜ਼ ਆ, ਤੁਸੀਂ ਆਪਣੇ ਫਰਜ਼ਾਂ ਤੋਂ ਭੱਜ ਰਹੇ ਜੇ। ਅਸੀਂ ਸੇਵਾ ਕਰ ਰਹੇ ਆ, ਅਸੀਂ ਤੁਹਾਡਾ ਆਪਣਾ ਕੈਂਪ ਚਲਾ ਰਹੇ ਆ, ਤੁਸੀਂ ਸਾਰੇ ਵੀਡੀਓ ਵੇਖਦੇ, ਤੁਹਾਨੂੰ ਪਤਾ ਵਾ। ਤੇ ਜਿੱਦਣ ਅਸੀਂ ਇੱਥੇ ਕੈਂਪ ਲਾਉਣ ਲੱਗੇ ਸੀ, ਉਦਣ ਸਾਨੂੰ ਕੈਂਪ ਵੀ ਲਾਉਣ ਨਹੀਂ ਦਿੱਤਾ ਜਾ ਰਿਹਾ। ਅਸੀਂ ਚਲੋ ਵੀ ਸਾਰੇ ਉੱਥੇ ਵੀਰਾਂ ਭਰਾਵਾਂ ਨੇ, ਨੌਜਵਾਨਾਂ ਨੇ ਇਕੱਠਿਆਂ ਹੋ ਕੇ ਹੰਭਲਾ ਉਪਰਾਲਾ ਮਾਰਿਆ ਤੇ ਉਹ ਉੱਥੇ ਕੈਂਪ ਲਾਇਆ ਗਿਆ। ਤੇ ਉਸ ਤੋਂ ਬਾਅਦ ਹੀ ਇਹਨਾਂ ਨੇ ਸਰਕਾਰੀ ਕੈਂਪ ਅਗਲੇ ਪਾਸੇ ਇੱਕ ਹੋਰ ਆਪਣਾ ਲਗਾਇਆ ਏ। ਤੇ ਹੁਣ ਪਤਾ ਨਹੀਂ ਵੀ ਕੀ ਰੰਜਿਸ਼ ਆ, ਕੀ ਸਾਡੇ ਨਾਲ ਇਹਨਾਂ ਦਾ ਵੈਰ ਆ, ਜਾਂ ਅਸੀਂ ਕਸੂਰ ਕੀ ਕੀਤਾ ਏ, ਮੈਨੂੰ ਨਹੀਂ ਪਤਾ ਵੀ ਅਸੀਂ ਕੀ ਕਸੂਰ ਕੀਤਾ ਵਾ। ਅਸੀਂ ਸੇਵਾ ਤੋਂ ਇਲਾਵਾ ਉਦੋਂ ਦਾ ਕੁਝ ਨਹੀਂ ਕਰ ਰਹੇ, ਅਸੀਂ ਆਪਣਾ ਘਰ-ਬਾਰ ਛੱਡਿਆ ਏ। ਮੈਨੂੰ ਕੋਈ ਨਹੀਂ ਪਤਾ ਵੀ ਅਸੀਂ ਕਸੂਰ ਕੀ ਕੀਤਾ ਏ। ਤੇ ਇਹਨਾਂ ਨੇ ਫਿਰ ਆਪਣਾ ਵੀ ਆਹ ਸਾਡੇ ਹਾਲਾਤ ਕੀਤੇ ਨੇ। ਤੇ ਉਸ ਤੋਂ ਬਾਅਦ ਵੀ ਜਦੋਂ ਚੌਂਕੀ ਜਾਇਆ ਜਾਂਦਾ ਏ, ਜਿਹੜੀ ਚੌਂਕੀ ਇੰਚਾਰਜ ਦਾ ਫੋਨ ਵੀ ਆਉਂਦਾ ਏ, ਜਦੋਂ ਮੇਰੀ ਗੱਡੀ ਚੈੱਕ ਹੁੰਦੀ ਏ ਤੇ ਮੈਂ ਫੋਨ ਲਾ ਕੇ ਪੁੱਛਦਾ ਵਾਂ ਵੀ ਗੱਡੀ ਕਿਉਂ ਚੈੱਕ ਕੀਤੀ, ਪਹਿਲਾਂ ਮੈਨੂੰ ਕਹਿੰਦੇ ਭੁਲੇਖੇ ਨਾਲ ਨੰਬਰ ਲੱਗ ਗਿਆ। ਬਾਅਦ 'ਚ ਜਦੋਂ ਮੈਂ ਪੁੱਛਿਆ ਤੇ ਫਿਰ ਮੈਨੂੰ ਕਹਿੰਦੇ ਆ ਵੀ ਉਹ ਰਾਤ ਕਿਸੇ ਦਾ ਜੀ ਐਕਸੀਡੈਂਟ ਹੋਇਆ, ਉਹ ਨੰਬਰ ਰਲ ਗਿਆ, ਭੁਲੇਖਾ ਪੈ ਗਿਆ, ਭੁਲੇਖੇ ਨਾਲ ਗੱਡੀ ਚੈੱਕ ਹੋ ਗਈ ਆ ਜੀ, ਉਹ ਆ ਜੀ, ਜੇ ਆ ਜੀ, ਐਦਾਂ ਦੀਆਂ ਇਹਨਾਂ ਨੇ ਮਾਰ ਕੇ ਮਸਲਾ ਟਾਲਤਾ। ਜਦੋਂ ਬੰਦੇ ਇਕੱਠੇ ਹੋ ਕੇ ਉੱਥੇ ਚੌਂਕੀ ਜਾਂਦੇ ਨੇ, ਪਹੁੰਚਦੇ ਨੇ, ਉਦੋਂ ਉੱਥੇ ਕਿਹਾ ਜਾਂਦਾ ਵੀ ਸਾਡੇ ਹੱਥ ਵੱਸ ਦੀ ਨਹੀਂ, ਇਹ ਮਸਲਾ ਬੜਾ ਵੱਡਾ ਵਾ, ਵੀ ਸਾਡੇ ਹੱਥ ਵੱਸ ਦੀ ਗੇਮ ਨਹੀਂ ਹੈ, ਜਿਹੜਾ ਮਸਲਾ ਵਾ ਵੱਡਾ ਵਾ। ਸੋ ਇਹ ਇਹਨਾਂ ਦੇ ਹਾਲਾਤ ਆ ਵੀ ਇਹ ਜਿਹੜੀ ਨੌਜਵਾਨੀ ਪੰਜਾਬ ਦੀ ਆ, ਉਹਨੂੰ ਸੇਵਾ ਵੀ ਨਹੀਂ ਕਰਨ ਦਿੱਤਾ ਜਾਂਦਾ। ਮੈਂ ਕਹਿੰਦਾ ਵਾਂ ਵੀ ਪੰਜਾਬ ਦੇ ਵਾਸੀਓ, ਅੱਜ ਤੁਹਾਨੂੰ ਲੋੜ ਆ, ਜ਼ਰੂਰ ਹੰਭਲਾ ਮਾਰੋ, ਜ਼ਰੂਰ ਇਹ ਸਾਡੀ ਆਵਾਜ਼ ਨੂੰ ਤੁਸੀਂ ਬੁਲੰਦ ਕਰਨਾ ਹੈ, ਤੁਸੀਂ ਸਾਡੀ ਆਵਾਜ਼ ਬਣੋ। ਜ਼ਰੂਰ ਆਹ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਸਾਡੀ ਆਵਾਜ਼ ਬਣੋ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ। ਇਹ ਵਹਿਮ ਰੱਖਦੇ ਆ, ਸਾਨੂੰ ਦਬਾਉਣਾ ਚਾਹੁੰਦੇ ਆ। ਤੇ ਮੈਂ ਇੱਕ ਗੱਲ ਸਰਕਾਰ ਨੂੰ ਤੇ ਦੂਜਿਆਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਅਸੀਂ ਕੋਈ ਨਜਾਇਜ਼ ਕੰਮ ਨਹੀਂ ਕਰ ਰਹੇ, ਸੇਵਾ ਅਸੀਂ ਕਿਸੇ ਤੋਂ ਪੁੱਛ ਕੇ ਨਹੀਂ ਕਰਨੀ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ। ਤੇ ਸਾਨੂੰ ਜੇਕਰ ਤੁਸੀਂ ਕਹਿੰਦੇ ਜੇ ਨਾ ਵੀ ਸ਼ਾਇਦ ਅਸੀਂ ਡਰ ਕੇ ਘਰੇ ਬਹਿ ਜਾਂਗੇ, ਸੇਵਾ ਕਰਨੋਂ ਛੱਡ ਦਾਂਗੇ ਜਾਂ ਸੱਚ ਬੋਲਣੋਂ ਹਟ ਜਾਂਗੇ, ਤੇ ਉਹ ਗੱਲ ਨਹੀਂ ਬਣਨੀ। ਸੋ ਬੇਨਤੀ ਸੰਗਤ ਨੂੰ ਆ, ਭੈਣਾਂ ਭਰਾਵਾਂ ਨੂੰ ਬੇਨਤੀ ਆ, ਅਪੀਲ ਆ ਵੀ ਜ਼ਰੂਰ ਸਾਡੀ ਆਵਾਜ਼ ਬਣੋ। ਵੇਖੋ, ਅਸੀਂ ਕੋਈ ਨਸ਼ਾ ਵੇਚਣ ਵਾਲੇ ਨਹੀਂ, ਅਸੀਂ ਕੋਈ ਚਿੱਟਾ ਨਹੀਂ ਵੇਚ ਰਹੇ। ਹੋ ਸਕਦਾ ਵੀ ਸ਼ਾਇਦ ਨਹੀਂ ਕਰ ਰਹੇ ਤੇ ਤਾਂ ਹੀ ਇਹ ਸਾਡੇ ਪਿੱਛੇ ਲਾ ਰਹੇ ਆ। ਸ਼ਾਇਦ ਕਰਦੇ ਹੁੰਦੇ ਤੇ ਅੱਜ ਅਸੀਂ ਘਰਾਂ 'ਚ ਬੈਠੇ ਹੁੰਦੇ, ਅੱਜ ਅਸੀਂ ਵੀ ਸ਼ਾਇਦ ਏਸੀ ਲਾ ਕੇ ਤੇ ਵੱਡੀਆਂ ਵੱਡੀਆਂ ਕੋਠੀਆਂ ਪਾ ਕੇ ਬੈਠੇ ਹੁੰਦੇ। ਸੋ ਸੰਗਤ ਨੂੰ ਇਹੋ ਬੇਨਤੀ ਹੈ ਵੀ ਸਾਡੀ ਆਵਾਜ਼ ਬਣੋ। ਇਹ ਤੁਹਾਡੀ ਜਾਣਕਾਰੀ ਵਾਸਤੇ ਵੀਡੀਓ ਪਾਈ ਹੈ ਵੀ ਸਾਡੇ ਨਾਲ ਅੱਜ ਆਹ ਹੋ ਰਿਹਾ ਹੈ।